ਉਸ ਤੋਂ ਬਾਅਦ ਪੁਲਿਸ ਦੀ ਵੱਖਰੀ ਵੱਖਰੀ ਇਨਵੈਸਟੀਗੇਸ਼ਨ ਟੀਮਾਂ ਬਣਾਈ ਗਈਆਂ ਉਹਦੇ ਵਿੱਚ ਡੀਐਸਪੀ ਬੁੱਚੋ ਐਸਐਚਓ ਨਾਥਣਾ ਡੀਐਸਪੀ ਡੀ ਇਨਚਾਰਜ ਸੀਆਈਏ 1 ਤੇ 2 ਇਹਨਾਂ ਦੀਆਂ ਵੱਖਰੀ ਵੱਖਰੀ ਟੀਮਾਂ ਨੇ ਕਾਫੀ ਸਾਰੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਅਸੀਂ ਸਾਈਬਰ ਸੈੱਲ ਤੇ ਟੈਕਨੀਕਲ ਸੈੱਲ ਦੀ ਵੀ ਇਹਦੇ ਵਿੱਚ ਮਦਦ ਕੀਤੀ ਤੇ ਟੋਟਲ 6 ਦੋਸ਼ੀਆਂ ਦੀ ਇਹਦੇ ਵਿੱਚ ਅਸੀਂ ਪਛਾਣ ਕਰ ਲਈ ਹੈ ਉਹਦੇ ਵਿੱਚੋਂ 3 ਦੋਸ਼ੀ ਗ੍ਰਿਫਤਾਰ ਹੋ ਗਏ ਨੇ ਉਹਨਾਂ 3 ਦੋਸ਼ੀਆਂ ਦੇ ਕੋਲੋਂ ਤੇਜ਼ਦਾਰ ਹਥਿਆਰ ਕਪਰ ਗਰਾਰੀ ਵਗੈਰਾ ਮਿਲ ਗਏ ਵਾਰਦਾਤ ਦੇ ਵਿੱਚ ਯੂਜ਼ ਹੋਈ ਮੋਟਰਸਾਈਕਲ ਵੀ ਬਰਾਮਦ ਹੋ ਗਈ ਹੈ ਤੇ ਜਿਨ੍ਹਾਂ ਦੀ ਮੌਤ ਹੋਈ ਹੈ ਉਹਨਾਂ ਦੇ ਤਿੰਨ ਮੋਬਾਈਲ ਫੋਨ ਤੇ ਕੁਝ ਪੈਸੇ ਵੀ ਲੁੱਟ ਕੇ ਲੈ ਗਏ ਸੀ ਇਹਨਾਂ ਨੂੰ ਸੱਟਾ ਮਾਰ ਕੇ ਉਹਦੇ ਵਿੱਚੋਂ ਮੋਬਾਈਲ ਫੋਨ ਤੇ ਇਹਨਾਂ ਦਾ ਬੈਗ ਜੋ ਸੀ ਉਹ ਸਾਰਾ ਕੁਝ ਬਰਾਮਦ ਹੋ ਗਿਆ ਹੈ ਕੀ ਕਾਰਨ ਕੀ ਸੀਗਾ ਜੀ ਮੁੱਖ ਕਾਰਨ ਕੀ ਸੀ ਇਸ ਨੂੰ ਇਹਦੇ ਵਿੱਚ ਤਿੰਨ ਦੋਸ਼ੀ ਜਿਹੜੇ ਫੜਨ ਵਾਲੇ ਰਹਿੰਦੇ ਨੇ ਉਹਦੇ ਵਿੱਚ ਇੱਕ ਦੋਸ਼ੀ ਹੈ ਹਰਪ੍ਰੀਤ ਸਿੰਘ ਉਗੋਕੇ ਦਾ ਰਹਿਣ ਵਾਲਾ ਉਹਦੇ ਨਾਲ ਇਹਦੀ ਲਾਕਡਾਟ ਸੀ ਉਹਦੇ ਨਾਲ ਇਹਦਾ ਲੜਾਈ ਝਗੜਾ ਸੀ ਉਹਦੇ ਕਹਿਣ ਤੇ ਹੀ ਇਹਨਾਂ ਸਾਰੇ ਬੰਦਿਆਂ ਨੇ ਇਕੱਠੇ ਹੋ ਕੇ ਤੇ ਆਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਜਦੋਂ ਹਰਪ੍ਰੀਤ ਸਿੰਘ ਦੀ ਅਰੈਸਟ ਹੋ ਜੂਗੀ ਉਸ ਤੋਂ ਬਾਅਦ ਮੋਟਿਵ ਜਿਹੜਾ ਹੈ ਉਹ ਬਿਲਕੁਲ ਕਲੀਅਰ ਹੋ ਜੂਗਾ ਹਜੇ ਤੱਕ ਤਫਤੀਸ਼ ਦੇ ਵਿੱਚ ਆਹੀ ਗੱਲ ਸਾਹਮਣੇ ਆਈ ਏ ਕਿ ਇਹਨਾਂ ਬੰਦਿਆਂ ਨੇ ਹਰਪ੍ਰੀਤ ਸਿੰਘ ਦੇ ਕਹਿਣ ਤੇ ਐ ਉਹੋ ਕੇ ਪਿੰਡ ਤੋਂ ਨਿਕਲ ਕੇ ਆਏ ਸੀ ਤੇ ਇਹਨਾਂ ਦੀ ਸੱਟਾਂ ਮਾਰੀ ਸੀ ਕਿਹੜੇ ਥਾਣੇ ਦਾ ਮਾਮਲਾ ਜੀ ਨਾ ਥਾਣੇ ਥਾਣੇ ਦਾ ਮਾਮਲਾ ਕੋਈ ਨਸ਼ਾ ਵਗੈਰਾ ਵੀ ਸਰ ਕਰਦੇ ਇਹਨਾਂ ਦੇ ਜਿਹੜੇ ਫੜੇ ਗਏ ਹਾਂ ਹਾਂ ਜੀ ਇਨਾਂ ਦੇ ਵਿੱਚੋਂ ਇੱਕ ਦੋਸ਼ੀ ਦੇ ਪਹਿਲਾਂ ਦੇ ਪਰਚੇ ਹੈਗੇ ਲੜਾਈ ਝਗੜੇ ਦੇ ਤੇ ਬਾਕੀ ਜਿਹੜੇ ਤਿੰਨ ਰਹਿੰਦੇ ਨੇ ਉਹਨਾਂ ਦੇ ਵੀ ਕੁਝ ਪਰਚੇ ਹੈਗੇ ਨੇ ਉਸ ਤੋਂ ਬਾਅਦ ਪੁਲਿਸ ਦੀ ਵੱਖਰੀ ਵੱਖਰੀ ਇਨਵੈਸਟੀਗੇਸ਼ਨ ਟੀਮਾਂ ਬਣਾਈ ਗਈਆਂ ਉਹਦੇ ਵਿੱਚ ਡੀਐਸਪੀ ਬੁੱਚੋ ਐਸਐਚਓ ਨਥਾਣਾ ਡੀਐਸਪੀ ਡੀ ਇਨਚਾਰਜ ਸੀਆਈਏ 1 ਤੇ 2 ਇਹਨਾਂ ਦੀਆਂ ਵੱਖਰੀ ਵੱਖਰੀ ਟੀਮਾਂ ਨੇ ਕਾਫੀ ਸਾਰੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਅਸੀਂ ਸਾਈਬਰ ਸੈੱਲ ਤੇ ਟੈਕਨੀਕਲ ਸੈੱਲ ਦੀ ਵੀ ਇਹਦੇ ਵਿੱਚ ਮਦਦ ਕੀਤੀ ਟੋਟਲ 6 ਦੋਸ਼ੀਆਂ ਦੀ ਇਹਦੇ ਵਿੱਚ ਅਸੀਂ ਪਛਾਣ ਕਰ ਲਈ ਹੈ ਉਹਦੇ ਵਿੱਚੋਂ 3 ਦੋਸ਼ੀ ਗ੍ਰਿਫਤਾਰ ਹੋ ਗਏ ਨੇ ਉਹਨਾਂ 3 ਦੋਸ਼ੀਆਂ ਦੇ ਕੋਲੋਂ ਤੇਜ਼ਦਾਰ ਹਥਿਆਰ ਕੱਪ ਗਰਾਰੀ ਵਗੈਰਾ ਮਿਲ ਗਏ ਵਾਰਦਾਤ ਦੇ ਵਿੱਚ ਯੂਜ਼ ਹੋਈ ਮੋਟਰਸਾਈਕਲ ਵੀ ਬਰਾਮਦ ਹੋ ਗਈ ਹੈ ਤੇ ਜਿਨ੍ਹਾਂ ਦੀ ਮੌਤ ਹੋਈ ਹੈ ਉਹਨਾਂ ਦੇ 3 ਮੋਬਾਈਲ ਫੋਨ ਤੇ ਕੁਝ ਪੈਸੇ ਵੀ ਲੁੱਟ ਕੇ ਲੈ ਗਏ ਸੀ ਇਹਨਾਂ ਨੂੰ ਸੱਟਾ ਮਾਰ ਕੇ ਉਹਦੇ ਵਿੱਚੋਂ ਮੋਬਾਈਲ ਫੋਨ ਤੇ ਇਹਨਾਂ ਦੇ ਬੈਗ ਜੋ ਸੀ ਉਹ ਸਾਰਾ ਕੁਝ ਬਰਾਮਦ ਹੋ ਗਿਆ ਹੈ ਕਿ ਕਾਰਨ ਕੀ ਸੀਗਾ ਜੀ ਮੁੱਖ ਕਾਰਨ ਕੀ ਸੀ ਇਸ ਨੂੰ ਇਹਦੇ ਵਿੱਚ ਤਿੰਨ ਦੋਸ਼ੀ ਜਿਹੜੇ ਫੜਨ ਵਾਲੇ ਰਹਿੰਦੇ ਨੇ ਉਹਦੇ ਵਿੱਚ ਇੱਕ ਦੋਸ਼ੀ ਹੈ ਹਰਪ੍ਰੀਤ ਸਿੰਘ ਉਗੋਕੇ ਦਾ ਰਹਿਣ ਵਾਲਾ ਉਹਦੇ ਨਾਲ ਇਹਦੀ ਲੜਾਕ ਡਾਟ ਸੀ ਉਹਦੇ ਨਾਲ ਇਹਦਾ ਲੜਾਈ ਝਗੜਾ ਸੀ ਉਹਦੇ ਕਹਿਣ ਤੇ ਹੀ ਇਹਨਾਂ ਸਾਰੇ ਬੰਦਿਆਂ ਨੇ ਇਕੱਠੇ ਹੋ ਕੇ ਤੇ ਆਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਜਦੋਂ ਹਰਪ੍ਰੀਤ ਸਿੰਘ ਦੀ ਅਰੈਸਟ ਹੋ ਜੂਗੀ ਉਸ ਤੋਂ ਬਾਅਦ ਮੋਟਿਵ ਜਿਹੜਾ ਹੈ ਉਹ ਬਿਲਕੁਲ ਕਲੀਅਰ ਹੋ ਜੂਗਾ ਹਜੇ ਤੱਕ ਤਫਤੀਸ਼ ਦੇ ਵਿੱਚ ਆਹੀ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਬੰਦਿਆਂ ਨੇ ਹਰਪ੍ਰੀਤ ਸਿੰਘ ਦੇ ਕਹਿਣ ਤੇ ਉਹ ਗੋਕੇ ਪਿੰਡ ਤੋਂ ਨਿਕਲ ਕੇ ਆਏ ਸੀ ਤੇ ਇਹਨਾਂ ਦੀ ਸੱਟਾਂ ਮਾਰੀ ਸੀ ਕਿਹੜੇ ਥਾਣੇ ਦਾ ਮਾਮਲਾ ਜੀ ਨਾ ਥਾਣੇ ਥਾਣੇ ਦਾ ਮਾਮਲਾ ਕੋਈ ਨਸ਼ਾ ਵਗੈਰਾ ਵੀ ਸਰ ਕਰਦੇ ਇਹ ਬੰਦੇ ਜਿਹੜੇ ਫੜੇ ਗਏ ਹਾਂ ਹਾਂ ਜੀ ਇਹਨਾਂ ਦੇ ਵਿੱਚੋਂ ਇੱਕ ਦੋਸ਼ੀ ਦੇ ਪਹਿਲਾਂ ਦੇ ਪਰਚੇ ਹੈਗੇ ਲੜਾਈ ਝਗੜੇ ਦੇ ਤੇ ਬਾਕੀ ਜਿਹੜੇ ਤਿੰਨ ਰਹਿੰਦੇ ਨੇ ਉਹਨਾਂ ਦੇ ਵੀ ਕੁਝ ਪਰਚੇ ਹੈਗੇ ਨੇ